Ladowal toll plaza ਨਾਲ ਜੁੜੀ ਵੱਡੀ ਖਬਰ ਹੈ ਜੋ ਸਾਹਮਣੇ ਆ ਰਹੀ ਹੈ। ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਕਾਲ ਹੈ ਜੋ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ 30 ਜੂਨ ਦਿਨ ਐਤਵਾਰ, ਯਾਨੀ ਕਿ ਕੱਲ 11 ਵਜੇ ਤੱਕ ਜੇਕਰ ਮੰਗਾਂ ਨਾ ਮੰਨੀਆਂ ਤਾਂ ਲਾਡੋਵਾਲ ਟੋਲ ਪਲਾਜ਼ੇ ਨੂੰ ਪੱਕੇ ਤੌਰ ਤੇ ਤਾਲਾ ਲਾ ਦਿੱਤਾ ਜਾਏਗਾ। ਜੀ ਹਾਂ, ਦੱਸ ਦਈਏ ਕਿ ਲਾਡੋਵਾਲ ਦੇ ਜਿਵੇਂ ਕਿ ਪਿੱਛੇ ਨੈਸ਼ਨਲ ਹਾਈਵੇ ਤੇ ਟੋਲ ਵਧਾਏ ਗਏ ਸੀ। ਸੋ ladowal toll plaza ਹੈ ਜੋ ਬਹੁਤ ਹੀ ਮਹਿੰਗਾ toll plaza ਹੈ ਤੇ ਲੋਕਾਂ ਨੂੰ ਇੱਥੇ ਬੜੀ ਆਪਣੀ ਜੇਬ ਹੈ ਜੋ ਢਿੱਲੀ ਕਰਨੀ ਪੈਂਦੀ ਹੈ। ਤੇ ਇੱਕ ਵਾਰ ਫਿਰ ਤੋਂ ਰੇਟ ਵਧਣ ਤੋਂ ਬਾਅਦ ਲੋਕ ਜਿੱਥੇ ਪਰੇਸ਼ਾਨ ਹੋਏ ਸੀ, ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਪਹਿਲਾਂ ਤਾਂ ਉਹਨਾਂ ਦੇ ਵੱਲੋਂ ਹਫ਼ਤੇ ਤੱਕ ਦਾ ਟਾਈਮ ਦਿੱਤਾ ਗਿਆ ਸੀ ਕਿ ਰੇਟ ਘੱਟ ਕਰ ਲਿਓ, ਜਦ ਤੱਕ ਰੇਟ ਘੱਟ ਨਹੀਂ ਕਰਦੇ ਹੋ ਅਸੀਂ ਇੱਥੋਂ ਦੀ ਨਹੀਂ ਹਿੱਲਾਂਗੇ। ਪਰ ਦੱਸ ਦਈਏ ਕਿ ਅਜੇ ਤੱਕ ਕੁਝ ਵੀ ਉੱਥੇ ਨਹੀਂ ਕੀਤਾ ਗਿਆ। ਸੋ ਹੁਣ ਇੱਕ ਕਾਲ ਹੈ ਜੋ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੱਲ 11 ਵਜੇ ਤੱਕ, 30 ਜੂਨ ਦਿਨ ਐਤਵਾਰ, ਕੱਲ 11 ਵਜੇ ਤੱਕ ਰੇਟ ਨਾ ਘਟਾਏ ਗਏ ਤਾਂ ਉਹਨਾਂ ਦੇ ਵੱਲੋਂ ਇਸ ਲਾਡੋਵਾਲ ਟੋਲ ਪਲਾਜ਼ੇ ਨੂੰ ਤਾਲਾ ਲਾ ਦਿੱਤਾ ਜਾਵੇਗਾ। ਸੋ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਜੋ ਵੱਡਾ ਐਲਾਨ ਹੈ ਉਹ ਕੀਤਾ ਗਿਆ। ਸੋ ਦੱਸ ਦਈਏ ਕਿ ਪੰਜਾਬ ਦਾ ਸਭ ਤੋਂ ਮਹਿੰਗਾ toll plaza ਜੋ ਹੈ ਉਹ ladowal toll plaza ਹੈ ਤੇ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਆਪਣੀ ਜੇਬ ਹੈ ਜੋ ਢਿੱਲੀ ਕਰਨੀ ਪੈਂਦੀ ਹੈ ਤੇ ਜ਼ਿਆਦਾ ਟੋਲ ਟੈਕਸ ਦੇਣਾ ਪੈਂਦਾ ਹੈ, ਜਿਸ ਨਾਲ ਲੋਕ ਵੀ ਕਾਫੀ ਪਰੇਸ਼ਾਨ ਨੇ। ਸੋ ਦੱਸ ਦਈਏ ਕਿ ਹੁਣ ਇੱਕ ਖਬਰ ਆ ਰਹੀ ਹੈ ਕਿ 30 ਜੂਨ ਤੱਕ ਦਾ ਇੱਕ ਟਾਈਮ ਹੈ ਜੋ ਕਿਸਾਨ ਜਥੇਬੰਦੀਆਂ ਨੇ ਦਿੱਤਾ ਹੈ ਕਿ ਕੱਲ 11 ਵਜੇ ਤੱਕ ਇਸ ਨੂੰ ਘੱਟ ਕਰ ਲਿਓ, ਰੇਟ ਨੂੰ ਘੱਟ ਕਰ ਲਿਓ, ਨਹੀਂ ਤਾਂ ladowal toll plaza ਨੂੰ ਪੱਕਾ ਤਾਲਾ ਲਾ ਦੇਵਾਂਗੇ। ladowal toll plaza ਨਾਲ ਜੁੜੀ ਵੱਡੀ ਖਬਰ ਹੈ ਜੋ ਸਾਹਮਣੇ ਆ ਰਹੀ ਹੈ। ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਕਾਲ ਹੈ ਜੋ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ 30 ਜੂਨ ਦਿਨ ਐਤਵਾਰ, ਯਾਨੀ ਕਿ ਕੱਲ 11 ਵਜੇ ਤੱਕ ਜੇਕਰ ਮੰਗਾਂ ਨਾ ਮੰਨੀਆਂ ਤਾਂ ਲਾਡੋਵਾਲ ਟੋਲ ਪਲਾਜ਼ੇ ਨੂੰ ਪੱਕੇ ਤੌਰ ਤੇ ਤਾਲਾ ਲਾ ਦਿੱਤਾ ਜਾਏਗਾ। ਜੀ ਹਾਂ, ਦੱਸ ਦਈਏ ਕਿ ਲਾਡੋਵਾਲ ਦੇ ਜਿਵੇਂ ਕਿ ਪਿੱਛੇ ਨੈਸ਼ਨਲ ਹਾਈਵੇ ਤੇ ਟੋਲ ਵਧਾਏ ਗਏ ਸੀ। ਸੋ ladowal toll plaza ਹੈ ਜੋ ਬਹੁਤ ਹੀ ਮਹਿੰਗਾ toll plaza ਹੈ ਤੇ ਲੋਕਾਂ ਨੂੰ ਇੱਥੇ ਬੜੀ ਆਪਣੀ ਜੇਬ ਹੈ ਜੋ ਢਿੱਲੀ ਕਰਨੀ ਪੈਂਦੀ ਹੈ। ਤੇ ਇੱਕ ਵਾਰ ਫਿਰ ਤੋਂ ਰੇਟ ਵਧਣ ਤੋਂ ਬਾਅਦ ਲੋਕ ਜਿੱਥੇ ਪਰੇਸ਼ਾਨ ਹੋਏ ਸੀ, ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਪਹਿਲਾਂ ਤਾਂ ਉਹਨਾਂ ਦੇ ਵੱਲੋਂ ਹਫ਼ਤੇ ਤੱਕ ਦਾ ਟਾਈਮ ਦਿੱਤਾ ਗਿਆ ਸੀ ਕਿ ਰੇਟ ਘੱਟ ਕਰ ਲਿਓ, ਜਦ ਤੱਕ ਰੇਟ ਘੱਟ ਨਹੀਂ ਕਰਦੇ ਹੋ ਅਸੀਂ ਇੱਥੋਂ ਦੀ ਨਹੀਂ ਹਿੱਲਾਂਗੇ। ਪਰ ਦੱਸ ਦਈਏ ਕਿ ਅਜੇ ਤੱਕ ਕੁਝ ਵੀ ਉੱਥੇ ਨਹੀਂ ਕੀਤਾ ਗਿਆ। ਸੋ ਹੁਣ ਇੱਕ ਕਾਲ ਹੈ ਜੋ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੱਲ 11 ਵਜੇ ਤੱਕ, 30 ਜੂਨ ਦਿਨ ਐਤਵਾਰ, ਕੱਲ 11 ਵਜੇ ਤੱਕ ਰੇਟ ਨਾ ਘਟਾਏ ਗਏ ਤਾਂ ਉਹਨਾਂ ਦੇ ਵੱਲੋਂ ਇਸ ਲਾਡੋਵਾਲ ਟੋਲ ਪਲਾਜ਼ੇ ਨੂੰ ਤਾਲਾ ਲਾ ਦਿੱਤਾ ਜਾਵੇਗਾ। ਸੋ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਜੋ ਵੱਡਾ ਐਲਾਨ ਹੈ ਉਹ ਕੀਤਾ ਗਿਆ। ਸੋ ਦੱਸ ਦਈਏ ਕਿ ਪੰਜਾਬ ਦਾ ਸਭ ਤੋਂ ਮਹਿੰਗਾ toll plaza ਜੋ ਹੈ ਉਹ ladowal toll plaza ਹੈ ਤੇ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਆਪਣੀ ਜੇਬ ਹੈ ਜੋ ਢਿੱਲੀ ਕਰਨੀ ਪੈਂਦੀ ਹੈ ਤੇ ਜ਼ਿਆਦਾ ਟੋਲ ਟੈਕਸ ਦੇਣਾ ਪੈਂਦਾ ਹੈ, ਜਿਸ ਨਾਲ ਲੋਕ ਵੀ ਕਾਫੀ ਪਰੇਸ਼ਾਨ ਨੇ। ਸੋ ਦੱਸ ਦਈਏ ਕਿ ਹੁਣ ਇੱਕ ਖਬਰ ਆ ਰਹੀ ਹੈ ਕਿ 30 ਜੂਨ ਤੱਕ ਦਾ ਇੱਕ ਟਾਈਮ ਹੈ ਜੋ ਕਿਸਾਨ ਜਥੇਬੰਦੀਆਂ ਨੇ ਦਿੱਤਾ ਹੈ ਕਿ ਕੱਲ 11 ਵਜੇ ਤੱਕ ਇਸ ਨੂੰ ਘੱਟ ਕਰ ਲਿਓ, ਰੇਟ ਨੂੰ ਘੱਟ ਕਰ ਲਿਓ, ਨਹੀਂ ਤਾਂ ladowal toll plaza ਨੂੰ ਪੱਕਾ ਤਾਲਾ ਲਾ ਦੇਵਾਂਗੇ।